ਉਧਰ ਜਗਜੀਤ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਜੋ ਕਿ 39ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਡਾਕਟਰਾਂ ਨੇ ਡੱਲੇਵਾਲ ਦੀ ਹਾਲਤ ਤੇ ਚਿੰਤਾ ਪਰ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਸਰੀਰ ਦੇ ਵਿੱਚ ਹੁਣ ਹੱਡੀਆਂ ਹੀ ਬਚੀਆਂ ਨੇ। ਡਾਕਟਰਜ਼ ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਹੀ ਚਿੰਤਿਤ ਨੇ। ਜਿਸ ਕਦਰ ਤੇਜ਼ੀ ਦੇ ਨਾਲ ਉਹਨਾਂ ਦਾ ਭਾਰ ਘਟਿਆ ਤੇ ਹੋਰ ਜਿਹੜੇ ਨੇ ਸਰੀਰ ਦੇ ਅੰਗਾਂ ਤੇ ਅਸਰ ਪੈ ਰਿਹਾ, ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਡਾਕਟਰਜ਼ ਚਿੰਤਿਤ ਨੇ। ਲੇਕਿਨ ਜਗਜੀਤ ਡੱਲੇਵਾਲ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹਾਇਤਾ ਲੈਣ ਤੋਂ ਵੀ ਇਨਕਾਰ ਕਰਦੇ ਆ ਰਹੇ। ਜਗਜੀਤ ਸਿੰਘ ਡੱਲੇਵਾਲ ਦੇ ਸਰੀਰ 'ਚ ਹੁਣ ਹੱਡੀਆਂ ਹੀ ਬਚੀਆਂ ਨੇ, ਡਾਕਟਰਜ਼ ਦਾ ਕਹਿਣਾ। ਭਲਕੇ ਜਗਜੀਤ ਡੱਲੇਵਾਲ ਮਹਾਪੰਚਾਇਤ ਨੂੰ ਸੰਬੋਧਨ ਵੀ ਕਰਨਗੇ। ਡੱਲੇਵਾਲ ਦੀ ਸਿਹਤ ਨੂੰ ਲੈ ਕੇ ਬੀਤੇ ਦਿਨ ਸੀਐਮ ਮਾਨ ਨੇ ਵੀ ਬਿਆਨ ਜਿਹੜਾ ਦਿੱਤਾ ਸੀ ਤੇ ਕਿਹਾ ਸੀ ਕਿ ਅਸੀਂ ਡੱਲੇਵਾਲ ਨੂੰ ਪੁਲਿਸ ਦੀ ਤਾਕਤ ਦੇ ਨਾਲ ਹਸਪਤਾਲ ਸ਼ਿਫਟ ਨਹੀਂ ਕਰਾਂਗੇ। ਕੇਂਦਰ ਸਰਕਾਰ ਸਾਡੇ ਤੇ ਜਬਰਨ ਦਬਾਅ ਪਾ ਕੇ ਡੱਲੇਵਾਲ ਨੂੰ ਖਨੌਰੀ ਤੋਂ ਹਟਾਉਣਾ ਚਾਹੁੰਦੀ ਹੈ। ਮੁੱਖ ਮੰਤਰੀ ਵੱਲੋਂ ਅਹਿਮ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਇੱਥੇ ਮੁੱਖ ਮੰਤਰੀ ਨੇ ਜ਼ਰੂਰ ਕਿਹਾ ਕਿ ਉਹਨਾਂ ਨੂੰ ਮੈਡੀਕਲ ਸਹਾਇਤਾ ਲੈਣੀ ਚਾਹੀਦੀ ਹੈ। ਮਨਜੋਤ ਸਾਡੇ ਨਾਲ ਇਸ ਵੇਲੇ ਜੁੜੇ ਨੇ। ਮਨਜੋਤ, 39 ਦਿਨ ਹੋ ਚੁੱਕੇ ਨੇ ਜਗਜੀਤ ਡੱਲੇਵਾਲ ਜਦੋਂ ਦੇ ਭੁੱਖ ਹੜਤਾਲ ਤੇ ਬੈਠੇ ਨੇ। ਯਕੀਨਨ ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਇਸ ਵੇਲੇ ਦੀ ਗੱਲ ਕਰੀਏ, ਕੀ ਕੁਝ ਉਹਨਾਂ ਦੀ ਸਿਹਤ ਨੂੰ ਲੈ ਕੇ ਅਪਡੇਟ ਹੈ?
ਬਿਲਕੁਲ ਰਾਧਾ, ਜਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਇੱਕ ਪਾਸੇ ਠੰਡ ਜਿਹੜੀ ਹੈ ਹੱਡ ਚੀਰਵੀਂ ਹੈ, ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਨੇ। ਹਰ ਇੱਕ ਤਰਫ ਜਿਹੜਾ ਕੋਹਰਾ ਹੈ ਉਹ ਬਹੁਤ ਜ਼ਿਆਦਾ ਜਿਹੜਾ ਮਾਤਰਾ ਦੇ ਵਿੱਚ ਹੈ, ਕਿਉਂਕਿ ਜੇ ਵਿਜ਼ਿਬਿਲਟੀ ਦੀ ਗੱਲ ਕਰ ਲਈ ਤਾਂ ਜ਼ੀਰੋ ਵਿਜ਼ਿਬਿਲਟੀ ਹੈ ਇਸ ਟਾਈਮ ਖਨੌਰੀ ਬਾਰਡਰ ਦੇ ਉੱਪਰ। ਪਰ ਇੱਥੇ ਇਸ ਵਕਤ ਵੀ ਜੇ ਅਸੀਂ ਜ਼ਿਕਰ ਕਰੀਏ ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਨੇ, ਅੱਜ 39ਵਾਂ ਦਿਨ ਲਗਭਗ ਹੋ ਚੁੱਕਾ ਹੈ। ਤਾਂ ਜਿਸ ਤਰੀਕੇ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਮੁੱਖ ਮੰਤਰੀ ਦਾ ਵੀ ਬਿਆਨ ਆਉਂਦਾ, ਤਾਂ ਕੱਲ ਜਦੋਂ ਅਸੀਂ ਡਾਕਟਰਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਸਿੱਧੇ ਤੌਰ ਦੇ ਉੱਪਰ ਕਹਿਣਾ ਕਿ ਹਾਲਾਤ ਜਿਹੜੇ ਨੇ ਪਹਿਲਾਂ ਦੇ ਨਾਲੋਂ ਬਦ ਤੋਂ ਬਦਤਰ ਹੋ ਚੁੱਕੇ ਨੇ, ਕਿਉਂਕਿ ਪਹਿਲਾਂ ਜਦੋਂ ਮਰਨ ਵਰਤ ਸ਼ੁਰੂ ਹੋਇਆ ਸੀਗਾ ਤਾਂ ਉਸ ਤੋਂ ਬਾਅਦ ਲਗਾਤਾਰ ਹੀ ਜਿਹੜੀ ਗਿਰਾਵਟ ਬੀਪੀ ਦੇ ਵਿੱਚ ਵੀ ਆ ਰਹੀ ਸੀਗੀ ਔਰ ਉਹਨਾਂ ਦੇ ਜਿਹੜਾ ਸਰੀਰ ਦੇ ਉੱਤੋਂ ਮਾਸ ਜਿਹੜਾ ਸੀਗਾ ਉਹ ਵੀ ਢਿਲਕਣਾ ਸ਼ੁਰੂ ਹੋ ਚੁੱਕਾ ਹੈ। ਤਾਂ ਹੁਣ ਇੱਕ ਤਰ੍ਹਾਂ ਦਾ ਅਸੀਂ ਜੇ ਪੰਜਾਬੀ ਦੇ ਸਪਸ਼ਟ ਰੂਪ ਦੇ ਵਿੱਚ ਕਹੀਏ ਤਾਂ ਹੱਡੀਆਂ ਦੀ ਮੁੱਠ ਬਣ ਕੇ ਰਹਿ ਚੁੱਕਿਆ ਜਗਜੀਤ ਸਿੰਘ ਡੱਲੇਵਾਲ। ਪਰ ਦੂਸਰੀ ਤਰਫ ਕਿਸਾਨ ਆਗੂ ਜਿਹੜੇ ਨੇ ਬਾਕੀ, ਉਹਨਾਂ ਦੇ ਇਰਾਦੇ ਬੁਲੰਦ ਨੇ। ਰਾਤ ਨੂੰ ਵੀ ਲਗਭਗ 6 ਵਜੇ ਤੋਂ ਬਾਅਦ ਪੂਰਾ ਉਹ ਏਰੀਆ, ਪੂਰਾ ਉਹ ਸਟੇਜ ਦਾ ਏਰੀਆ ਜਿੱਥੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਹੁੰਦੇ ਨੇ, ਤਾਂ ਉੱਥੇ ਕਿਸਾਨ ਵੱਲੋਂ ਛਾਉਣੀ ਬਣਾ ਦਿੱਤੀ ਜਾਂਦੀ ਹੈ ਤਾਂ ਜੋ ਜਬਰੀ ਪੁਲਿਸ ਵੱਲੋਂ ਉਹਨਾਂ ਨੂੰ ਚੁੱਕ ਕੇ ਨਾ ਲਿਜਾਇਆ ਜਾਵੇ। ਤਾਂ ਇਸ ਵਕਤ ਜਿੱਥੇ ਅਸੀਂ ਖੜੇ ਹਾਂ, ਇਸ ਤੋਂ ਦੂਸਰੀ ਤਰਫ ਸਟੇਜ ਹੈ ਜਿੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਨੇ। ਤਾਂ ਇੱਕ ਤਰ੍ਹਾਂ ਦਾ ਇਹ ਚੈੱਕ ਪੋਸਟ ਬਣਾਇਆ ਗਿਆ, ਇੱਥੋਂ ਅੱਗੇ ਜਾਣ ਦੇ ਲਈ ਹਰੇਕ ਦੀ ਜਿਹੜੀ ਹੈ ਕੋਈ ਸ਼ਰਾਰਤੀ ਅਨਸਰ ਜਿਹੜਾ ਹੈ ਉਹ ਅੱਗੇ ਨਹੀਂ ਵੱਧ ਸਕਦਾ। ਤਾਂ ਇਹੋ ਜਿਹੇ ਹੀ ਹਾਲਾਤ ਜਿਹੜੇ ਨੇ ਉਹ ਰਾਤ ਨੂੰ ਹੁੰਦੇ ਨੇ। ਤਾਂ ਰਾਤ ਨੂੰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਉਹ ਇਸ ਨਾਕੇ ਦੇ ਉੱਪਰ ਖੜੇ ਹੁੰਦੇ ਤਾਂ ਜੋ ਕੋਈ ਵੀ ਅਣਪਛਾਤਾ ਜਾਂ ਕੋਈ ਸ਼ਰਾਰਤੀ ਅਨਸਰ ਜਿਹੜਾ ਹੈ, ਪਹਿਲਾਂ ਤਾਂ ਮੇਨ ਚੈੱਕ ਪੁਆਇੰਟ ਜਿਹੜਾ ਖਨੌਰੀ ਜਿੱਥੋਂ ਇਹ ਪੂਰਾ ਮੋਰਚਾ ਸ਼ੁਰੂ ਹੁੰਦਾ ਹੈ, ਉੱਥੋਂ ਵੀ ਦਖਲ ਨਹੀਂ ਹੋ ਸਕਦਾ ਔਰ ਉਸ ਤੋਂ ਬਾਅਦ ਹਰਿਆਣੇ ਵਾਲੇ ਪਾਸੇ ਤੋਂ ਵੀ ਕੋਈ ਜਿਹੜਾ ਬੰਦਾ ਹੈ, ਕੋਈ ਵਿਅਕਤੀ ਹੈ ਜਿਹੜਾ ਕੋਈ ਕਿਸਾਨ ਆਗੂ ਨਹੀਂ ਹੈ ਜਾਂ ਕਿਸਾਨ ਆਗੂ ਹੁੰਦੇ ਹੋਏ ਵੀ ਉਹ ਇਸ ਜਗ੍ਹਾ ਦੇ ਉੱਪਰ ਦਾਖਲ ਨਹੀਂ ਹੋ ਸਕਦਾ। ਤਾਂ ਜਿਹੜਾ ਹੁਣ ਅਲਟੀਮੇਟਲੀ ਅਸੀਂ ਕਹੀਦਾ, ਡਾਕਟਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਹੈ ਕਿ ਹਾਲਾਤ ਜਿਹੜੇ ਨੇ ਹੁਣ ਬਦ ਤੋਂ ਬੱਤਰ ਨੇ, ਤਾਂ ਕਿਸ ਤਰੀਕੇ ਇਹ ਪੂਰਾ ਮਾਮਲਾ ਨਿਪਟਦਾ, ਕਿਉਂਕਿ ਮੁੱਖ ਮੰਤਰੀ ਵੱਲੋਂ ਕੱਲ ਵੀ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ ਅੱਜ ਫਿਰ ਲਗਾਤਾਰ ਸਵੇਰ ਤੋਂ ਹੀ ਮੀਟਿੰਗਾਂ ਦਾ ਦੌਰ ਜਿਹੜਾ ਉਹ ਜਾਰੀ ਹੈ। ਦੋਨਾਂ ਫੋਰਮਾਂ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਕਿ ਅੱਗੇ ਕੀ ਵਿਚਾਰ ਚਰਚਾ ਕਰਨੀ ਹੈ, ਕਿਉਂਕਿ ਜਦੋਂ ਮੁੱਖ ਮੰਤਰੀ ਵੱਲੋਂ ਬਿਆਨ ਆਉਂਦਾ ਹੈ ਕਿ ਸਾਨੂੰ ਕੇਂਦਰ ਦਬਾਅ ਪਾ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਏਡ ਜਬਰੀ ਦਿੱਤੀ ਜਾਵੇ, ਤਾਂ ਉਸੇ ਤਰ੍ਹਾਂ ਸੁਪਰੀਮ ਕੋਰਟ ਵੱਲੋਂ ਵੀ ਹੀਅਰਿੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇਸੇ ਸਾਰੇ ਮਾਮਲੇ ਦੇ ਵਿੱਚ ਅੱਜ ਹੁਣ ਇੱਕ ਅਹਿਮ ਪੀਸੀ ਜਿਹੜੀ ਹੈ ਉਹ ਖਨੌਰੀ ਬਾਰਡਰ ਤੇ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਮੀਟਿੰਗਾਂ ਜਿਹੜੀਆਂ ਨੇ ਦੋਹੋਂ ਫੋਰਮ ਜਿਹੜੇ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਗੈਰ ਰਾਜਨੀਤਿਕ, ਇਹ ਦੋਨੋਂ ਜਿਹੜੇ ਫਾਰਮ ਨੇ ਇਹ ਮੀਟਿੰਗ ਆਪਸ ਦੇ ਵਿੱਚ ਕਰ ਰਹੇ ਨੇ। ਇਹਨਾਂ ਕਿਸਾਨ ਆਗੂਆਂ ਵੱਲੋਂ ਹੁਣ ਅਗਲੀ ਵਿਚਾਰ ਔਰ ਰਣਨੀਤੀ ਕੀ ਹੈ, ਉਸ ਬਾਰੇ ਜਾਣਕਾਰੀ ਜਿਹੜੀ ਹੈ ਕੁਝ ਸਮੇਂ ਤੱਕ ਸਾਂਝੀ ਕੀਤੀ ਜਾਵੇਗੀ। ਹਾਲਾਂਕਿ ਹਾਲੇ ਦੀ ਤਸਵੀਰ ਜਿਹੜੀ ਹੈ ਫਿਲਹਾਲ ਇਸ ਜਗ੍ਹਾ ਦੇ ਉੱਪਰ, ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਜ਼ੀਰੋ ਵਿਜ਼ਿਬਿਲਟੀ ਹੈ, ਕੋਹਰਾ ਜਿਹੜਾ ਹੈ ਬਹੁਤ।
ਬਿਲਕੁਲ ਮਨਜੋਤ, ਨਾਲ ਦੇ ਨਾਲ ਤਸਵੀਰਾਂ ਜ਼ਰੂਰ ਦਿਖਾਣਾ ਚਾਹਾਂਗੇ ਇਸ ਵੇਲੇ ਦੇ ਕੀ ਕੁਝ ਹਾਲਾਤ ਨੇ, ਕਿਉਂਕਿ ਜਿਸ ਕਦਰ ਭਾਵੇਂ ਕੋਈ ਵੀ ਮੌਸਮ ਹੋਵੇ, ਗਰਮੀ ਹੋਵੇ, ਠੰਡ ਹੋਵੇ, ਕੋਹਰਾ ਹੋਵੇ, ਇੱਥੇ ਜਦੋਂ ਕਿ ਇੱਕ ਅੰਦੋਲਨ ਛਿੜਿਆ ਜਾਂਦਾ ਹੈ ਤੇ ਫਿਰ ਕਿਸ ਕਦਰ ਡਟੇ ਰਹਿੰਦੇ ਨੇ, ਕਿਸੇ ਵੀ ਤਰ੍ਹਾਂ ਦੀ ਚੁਣੌਤੀਆਂ ਦੀ ਪਰਵਾਹ ਨਹੀਂ ਕੀਤੀ ਜਾਂਦੀ। ਸੋ ਇਹ ਤਸਵੀਰਾਂ ਨਾਲ ਦੇ ਨਾਲ ਜ਼ਰੂਰ ਦਿਖਾਣੀਆਂ ਅਹਿਮ ਹੋ ਜਾਂਦੀਆਂ ਨੇ।
ਬਿਲਕੁਲ ਰਾਧਾ, ਇਹ ਸਾਰੀਆਂ ਚੀਜ਼ਾਂ ਨੇ ਜਿਵੇਂ ਹੁਣ ਇਸ ਜਿਵੇਂ ਪਹਿਲਾਂ ਇਹ ਨਾਕਾ ਦਿਖਾਇਆ ਸੀਗਾ, ਤਾਂ ਇੱਥੇ ਹੁਣ ਹਾਲਾਂਕਿ ਇਹ ਮੈਂ ਜਿਵੇਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕੜਕਦੀ ਠੰਡ ਹੈ, ਇਹ ਹੱਡ ਚੀਰਵੀਂ ਠੰਡ ਹੈ, ਪਰ ਇਹ ਬਜ਼ੁਰਗ ਜਿਹੜੇ ਨੇ ਇਹ ਆਪਣੇ ਇਰਾਦਿਆਂ ਦੇ ਪੱਕੇ ਨੇ, ਕਿਉਂਕਿ ਇੱਕ ਤਸਵੀਰ ਇਹ ਵੀ ਹੈ, ਇਹ ਦੇਖੋ ਵੀ ਲਗਭਗ 70 ਤੋਂ 75 ਸਾਲ ਤੋਂ ਵੀ ਜ਼ਿਆਦਾ ਉਮਰਾਂ ਵਾਲੇ ਬਜ਼ੁਰਗ ਨੇ ਜਿਹੜੇ ਇਹਨਾਂ ਮੋਰਚਿਆਂ ਦੇ ਉੱਪਰ ਡਟੇ ਹੋਏ ਨੇ।
ਜੀ
ਹਾਲਾਂਕਿ ਜੇ ਅਸੀਂ ਜ਼ਿਕਰ ਕਰੀਏ ਤਾਂ ਇਹਨਾਂ ਉਮਰਾਂ ਦੇ ਵਿੱਚ ਆਮ ਤੌਰ ਦੇ ਉੱਪਰ ਮਾਪਿਆਂ ਨੂੰ ਹੁੰਦਾ ਕਿ ਬੱਚੇ ਸਾਡੀ ਸੇਵਾ ਕਰਨ, ਪਰ ਉਲਟਾ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਤਮਾਮ ਕਿਸਾਨ, ਬਜ਼ੁਰਗ ਹੋਣ ਚਾਹੇ ਜਵਾਨ ਹੋਣ, ਉਹ ਇਸ ਮੋਰਚੇ ਡਟੇ ਹੋਏ ਨੇ।
ਬਿਲਕੁਲ।
ਇੱਕ ਤਸਵੀਰ ਇਹ ਵੀ ਹੈ, ਦੇਖੋ ਇਹ ਹੈਂਡੀਕੈਪਡ ਹੈ ਪਰ ਮੋਰਚੇ ਤੇ ਲੰਮੇ ਸਮੇਂ ਤੋਂ ਡਟੇ ਹੋਏ ਨੇ। ਹਾਲਾਂਕਿ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਮਨ ਨੂੰ ਝੰਜੋੜਦੀਆਂ ਵੀ ਨੇ। ਤਾਂ ਠੰਡ ਨਹੀਂ ਲੱਗਦੀ, ਤੁਸੀਂ ਇਸ ਹਾਲਾਤ 'ਚ ਵੀ ਇੱਥੇ ਰਹਿੰਦੇ ਹੋ?
ਜੀ ਠੰਡ ਤਾਂ ਲੱਗਦੀ ਆ, ਸਭ ਕੁਛ ਆਪਾਂ ਨੂੰ ਤੈਨੂੰ ਪਤਾ ਜੀ, ਜਿਹੜੇ ਬੰਦੇ ਦੀ ਜ਼ਮੀਰ ਜਾਗਦੀ ਆ ਜਾਂ ਜਿਹਨੇ ਬੰਦੇ ਨੇ ਜ਼ਮੀਨ ਰੱਖਣੀ ਆ, ਉਹ ਬੰਦੇ ਨੂੰ ਤਾਂ ਬੇਸ਼ੱਕ ਦੀ ਕੋਰਾ ਪੈਂਦਾ ਕੁਛ ਵੀ ਆ, ਜਿਹੜੇ ਬੰਦੇ ਦੀ ਜ਼ਮੀਰ ਜਾਗਦੀ ਆ ਉਹ ਤਾਂ ਭਰਾਵੋ ਇਹ ਅੰਦੋਲਨ 'ਚ ਜ਼ਰੂਰ ਆਊਗਾ, ਤੇ ਜਿਹੜੇ ਬੰਦੇ ਦੀ ਜ਼ਮੀਰ ਨਹੀਂ ਜਾਗਦੀ ਉਹ ਬੰਦਾ ਤਾਂ ਤੁਹਾਨੂੰ ਪਤਾ ਰਜਾਈਆਂ 'ਤੇ ਪਈ ਉਹ ਕਰਨਗੇ। ਤੇ।
ਬਿਲਕੁਲ ਬਿਲਕੁਲ। ਸੋ ਇਹ ਸਾਰੀਆਂ ਚੀਜ਼ਾਂ ਨੇ ਰਾਧਾ, ਜਿਵੇਂ ਦੇ ਹਾਲਾਤ ਬਣੇ ਹੋਏ ਨੇ, ਜੋ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 39 ਦਿਨ ਹੋ ਚੁੱਕੇ ਨੇ, ਤਾਂ ਹਾਲਾਤ ਬੜੇ ਗਮਗੀਨ ਮਾਹੌਲ ਦੇ ਵਿੱਚ ਨੇ, ਕਿਉਂਕਿ ਇਹਨਾਂ ਸਾਰੇ ਕਿਸਾਨ ਆਗੂਆਂ ਨੇ, ਇਹਨਾਂ ਬਜ਼ੁਰਗਾਂ ਨੇ ਨਵਾਂ ਸਾਲ ਦੀ ਸ਼ੁਰੂਆਤ ਜਿਹੜੀ ਆਮ ਤੌਰ ਦੇ ਉੱਪਰ ਅਸੀਂ ਘਰਾਂ ਦੇ ਵਿੱਚ ਆਪਣੇ ਬੱਚਿਆਂ ਤੋਂ ਕਰਦੇ ਹਾਂ, ਤਾਂ ਇਹਨਾਂ ਨੇ ਨਵੇਂ ਸਾਲ ਦੀ ਸ਼ੁਰੂਆਤ ਵੀ ਜਿਹੜੀ ਹੈ ਇਸ ਕੜਕਦੀ ਹੱਡ ਚੀਰਵੀਂ ਠੰਡ ਦੇ ਵਿੱਚ ਕੀਤੀ ਹੈ। ਔਰ ਇਹ ਕਿਹਾ ਜਾਂਦਾ ਕਿ ਜਦੋਂ ਤੱਕ ਸਾਡੇ ਜਰਨੈਲ ਇਸ ਤਰੀਕੇ ਨਾਲ ਮਰਨ ਵਰਤ ਤੇ ਬੈਠੇ ਹੋਏ ਨੇ, ਅਸੀਂ ਘਰਾਂ ਦੇ ਵੱਲ ਵਾਪਸੀ ਨਹੀਂ ਕਰਾਂਗੇ, ਕਿਉਂਕਿ ਜੇਕਰ ਪਿਛਲੇ ਅੰਦੋਲਨ ਦਾ ਜ਼ਿਕਰ ਕਰ ਲਈਏ ਤਾਂ ਪਿਛਲੇ ਅੰਦੋਲਨ ਨੂੰ ਵੀ ਇੱਕ ਸਾਲ ਤੱਕ ਕਈ ਮਹੀਨੇ ਜਿਹੜਾ ਉਹ ਚੱਲਿਆ ਸੀਗਾ, ਲੇਕਿਨ ਅਖੀਰ ਨੂੰ ਜਿੱਤ ਹੋ ਕੇ ਹੀ ਕਿਸਾਨ ਜਿਹੜੇ ਨੇ ਉਹਨਾਂ ਬਾਰਡਰਾਂ ਤੋਂ, ਫਿਰ ਚਾਹੇ ਉਹ ਸਿੰਘੂ ਟਿੱਕਰੀ ਬਾਰਡਰ ਹੋਵੇ, ਤਾਂ ਉਹਨਾਂ ਤੋਂ ਵਾਪਸ ਮੁੜੇ ਸੀ।
ਜੀ
ਹੁਣ ਵੀ ਹਾਲਾਤ ਇਦਾਂ ਦੇ ਨੇ, ਲਗਭਗ 13 ਫਰਵਰੀ ਤੋਂ ਇਹ ਪੂਰੇ ਮੋਰਚੇ ਚੱਲ ਰਹੇ ਨੇ, ਫਿਰ ਉਹ ਸ਼ੰਭੂ ਖਨੌਰੀ ਜਾਂ ਫਿਰ ਰਤਨਪੁਰਾ ਬਾਰਡਰ ਹੋਵੇ, ਤਾਂ ਹਾਲਾਤ ਉਹੀ ਨੇ ਕਿ ਜਿੱਤ ਕੇ ਜਾਵਾਂਗੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਬਿਲਕੁਲ, ਇਹ ਹੌਸਲਾ ਹੀ ਹੈ ਜਦੋਂ ਕਿ ਇਸ ਤਰ੍ਹਾਂ ਦੇ ਨਾਲ ਇਹ ਮੋਰਚੇ ਇੰਨੇ ਲੰਬੇ ਲੰਬੇ ਚੱਲਦੇ ਨੇ ਔਰ ਜਿੱਤ ਹਾਸਲ ਕਰਨ ਦਾ ਹੌਸਲਾ ਜਿਹੜਾ ਹੈ ਉਹ ਲਗਾਤਾਰ ਬਣਿਆ ਰਹਿੰਦਾ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ ਲਈ। ਬਹਰਹਾਲ, ਇਹ ਜਿਹੜਾ ਅੰਦੋਲਨ ਲਗਾਤਾਰ ਜਾਰੀ ਤੇ ਜਗਜੀਤ ਡੱਲੇਵਾਲ ਦੀ ਭੁੱਖ ਹੜਤਾਲ ਵੀ ਜਾਰੀ ਹੈ।